ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di। ਇੱਕ ਅੱਜ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਬਠਿੰਡਾ ਭੁੱਚੋ ਰੋਡ ਦੇ ਉੱਤੇ ਆਦੇਸ਼ ਹਸਪੀਟਲ ਦੇ ਨੇੜੇ ਇੱਕ ਬੱਸ ਅਤੇ ਸਕੂਟਰੀ ਦੇ ਵਿਚਕਾਰ ਹੋਈ ਜ਼ਬਰਦਸਤ ਟੱਕਰ, ਐਕਸੀਡੈਂਟ ਦੇ ਵਿੱਚ ਸਕੂਟਰੀ ਸਵਾਰ ਦੀ ਹੋਈ ਮੌਤ। ਦੱਸਿਆ ਜਾਂਦਾ ਹੈ ਕਿ ਇਹ ਸਕੂਟਰੀ ਸਵਾਰ ਬੱਸ ਬਠਿੰਡਾ ਤੋਂ ਬੱਸ ਚੰਡੀਗੜ੍ਹ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਸਕੂਟਰੀ ਸਵਾਰ ਨਾਲ ਬਹੁਤ ਤੇਜ਼ੀ ਨਾਲ ਐਕਸੀਡੈਂਟ ਹੋਇਆ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਅਤੇ ਸਹਾਰਾ ਜਨਸੇਵਾ ਦੀ ਟੀਮ ਪਹੁੰਚ ਗਈ ਹੈ। ਸਹਾਰਾ ਜਨਸੇਵਾ ਦੀ ਟੀਮ ਨੇ ਪਹੁੰਚ ਕੇ ਡੈੱਡ ਬੋਡੀ ਨੂੰ ਸਿਵਲ ਹਸਪੀਟਲ ਦੇ ਮੋਰਚਰੀ ਘਰ ਦੇ ਵਿੱਚ ਰਖਵਾ ਦਿੱਤਾ ਹੈ ਅਤੇ ਘਰਦਿਆਂ ਨੂੰ ਉਹਦੇ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ ਤੇ ਮੌਕੇ ਦੇ ਉੱਤੇ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਨੌਜਵਾਨ ਦੇ ਘਰ ਦੇ ਪਹੁੰਚ ਚੁੱਕੇ ਤੇ ਦੱਸਣ ਦੇ ਮੁਤਾਬਿਕ ਇਹ ਨੌਜਵਾਨ ਬਠਿੰਡਾ ਦੇ ਐਫ ਸੀ ਆਈ ਦੇ ਵਿੱਚ ਲ- ਲਗਭਗ ਦਸ ਗਿਆਰਾਂ ਸਾਲਾਂ ਤੋਂ ਕੰਮ ਕਰਦਾ ਆ ਰਿਹਾ ਸੀਗਾ ਤੇ ਜਿਸ ਦੀ ਮੌਤ ਹੋਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਠਿੰਡਾ ਭੁੱਚੋ ਦੇ ਰੋਡ ਦੇ ਉੱਤੇ ਸਕੂਟਰੀ ਤੇ ਬੱਸ ਦੇ ਐਕਸੀਡੈਂਟ ਦੀਆਂ, ਜਿੱਥੇ ਕਿ ਬੱਸ ਦੇ ਨੀਚੇ ਸਕੂਟਰੀ ਬਿਲਕੁਲ ਨੀਚੇ ਆ ਚੁੱਕੀ ਹੈ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਇੰਟੀਮੇਸ਼ਨ ਮਿਲੀ ਸੀ ਕਿ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਭੁੱਚੋ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਸੰਦੀਪ ਗਿੱਲ, ਵਿੱਕੀ ਕੁਮਾਰ ਮੌਕੇ ਤੇ ਆ ਕੇ ਦੇਖਿਆ, ਬੱਸ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜਿਹੜੀ ਕਿ ਬੱਸ ਜਿਹੜੀ ਕਿ ਬੱਸ ਤੇ ਐਕਟਿਵਾ ਟੱਕਰ ਹੋਈ ਪਈ ਸੀ। ਐਕਟਿਵਾ ਬੱਸ ਦੇ ਨੀਚੇ ਵੜ ਗਈ, ਜਿਹੜੀ ਕਿ ਉਹ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਹੈ। ਬਾਕੀ ਖਾ ਬਾਕੀ ਥਾਣਾ ਕੈਂਟ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਸਹਾਰਾ ਟੀਮ ਨੂੰ ਉੱਥੋਂ ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚੇ ਦੇ ਵਿੱਚ ਰੱਖ ਦਿੱਤਾ ਗਿਆ ਹੈ। ਬਾਕੀ ਇਹਦੀ ਹਜੇ ਤੱਕ ਸ਼ਨਾਖਤ ਨਹੀਂ ਹੋ ਸਕੀ ਹੈ ਤੇ ਬਾ- ਬਾਕੀ ਪੁਲਿਸ ਇਸ ਵਿਸ਼ੇ ਤੇ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਜੀ।
ਬੱਸ ਪ੍ਰਾਈਵੇਟ ਸੀ, ਸਰਕਾਰੀ?
ਬੱਸ ਸਰਕਾਰੀ ਸੀ, ਪੀਆਰਟੀਸੀ ਜੀ। ਇਹ ਚੰਡੀਗੜ੍ਹ ਚੱਲੀ ਸੀ ਸਰ ਬੱਸ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ, ਕੋਈ ਪਤਾ?
ਸਰ, ਕੋਈ ਵੈਰੀਫਾਈ ਨਹੀਂ ਹੋਇਆ ਸਰ ਅਜੇ ਜੀ।
ਕੋਈ ਨਿਸ਼ਾ ਅਹ ਮਿਲਿਆ ਕੋਈ ਜੇਬ ਕਾ ਚੋਂ ਆਧਾਰ ਕਾਰਡ ਵਗੈਰਾ ਜਾਂ ਕੋਈ?
ਕੁਛ ਵੀ ਨਹੀਂ ਸਰ, ਵੈਰੀਫਾਈ ਨਹੀਂ ਹੋਇਆ ਸਰ ਬੰਦਾ ਕੁਛ। ਡ- ਉਮਰ ਲੱਗਦੀ ਹੈ ਤੀਹ ਤੋਂ ਪੈਂਤੀ ਸਾਲ ਲੱਗਦੀ ਲਗਭਗ ਜੀ।
ਕਿੰਨੀ ਕੁ ਉਮਰ ਦਾ ਸੀ?
ਗਲਤੀ ਕੀਤੀ ਹੈ, ਲੋਕਾਂ ਦੇ ਦੱਸਣ ਦੇ ਮੁਤਾਬਿਕ ਪਤਾ ਲੱਗਿਆ ਹੋਵੇ ਤਾਂ?
ਲੋਕਾਂ ਦੇ ਦੱਸਣ ਮੁਤਾਬਕ ਤਾਂ ਲੋਕਾਂ ਨੇ ਤਾਂ ਇਦਾਂ ਹੀ ਕਿਹਾਗਾ, ਜਿਹੜਾ ਐਕਟਿਵਾ ਵਾਲਾ ਕਹਿੰਦਾ ਰੋਂਗ ਸਾਈਡ ਆ ਰਿਹਾ ਸੀ। ਬਾਕੀ ਇਸ ਵਿਸ਼ੇ ਤੇ ਹਜੇ ਪੁਲਿਸ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਕਰੂਗੀ, ਗਲਤੀ ਕਿਹਦੀ ਹੈ, ਕਿਹਦੀ ਨਹੀਂ ਹੈ ਜੀ।
ਹੁਣ ਤੁਸੀਂ ਡੈੱਡ ਬੋਡੀ
ਹੁਣ ਮੋਰਚਰੀ ਵਿੱਚ ਰੱਖਤੀ ਡੈਡ ਬੋਡੀ ਨੂੰ ਜੀ।
नाम क्या है आपका?
अ, मेरा नाम अभिषेक मीना है। मैं
जी सर, यहाँ पे पहुंचे हो, क्या कारण क्या है?
एक्चुअली मेरे एक स्टाफ थे अनिल शर्मा जी, उनकी डेथ हो गई है। मुझे अभी पता पड़ा, इसलिए मैं हॉस्पिटल में आया हूँ।
जी सर, कहाँ पे काम करते हैं?
मैं फूड कॉरपोरेशन ऑफ इंडिया में काम करता हूँ। मैं मैनेजर डिपो हूँ। ये अनिल शर्मा जी की ए जी वन डिपो है, मेरे अंडर में काम करता
सर, कितने समय से काम करते हैं?
हूँ। ये एफ एस डी बठिंडा में इनको दो साल होने को आ गए। अ, मेरे साथ इनको दस महीने हो गए काम करते हुए।
सर, उम्र कितनी थी?
इनकी उम्र होगी पैंतीस चालीस के आसपास।
तो बच्चे और उनके ये फादर कोई यहाँ पे रहते हैं या कुछ?
ये अपनी फैमिली के साथ रहते हैं। इनकी वाइफ है और एक छोटी बच्ची है। मदर फादर को इन्फॉर्म कर दिया, वो आ रहे हैं।
तो बेसिकली कहाँ के रहने वाले हो?
ये कानपुर के रहने वाले हैं।
तो क्या इंटीमेशन दे दी है?
हाँ, इंटीमेशन दी।
तो पुलिस प्रशासन के यहाँ पे पहुंच चुके थे नहीं?
पुलिस प्रशासन अभी आया है, मतलब मॉर्चरी में बॉडी लेके वही आए थे। अभी एक्चुअल कारणों का पता नहीं पड़ता है।